ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਅੱਜ ਮੀਟਿੰਗ ਦਾ ਆਗਾਜ਼ ਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੀਟਿੰਗ ਵੇਖੋ, ਇੱਕ ਰੈਲੀ ਵਾਲਾ ਹੀ ਮਾਹੌਲ ਆ। ਕਹਿ ਲਈਏ ਵੱਡਾ ਇਕੱਠ ਆ, ਵੱਡੀ ਕਨਵੈਨਸ਼ਨ ਕਹਿ ਲਈਏ ਹੋਈ ਆ। ਅਸੀਂ ਜਿਹੜਾ ਬੀਬੀਆਂ ਦਾ ਜ਼ਿਲ੍ਹਾ ਪੱਧਰੀ ਢਾਂਚਾ ਜਿਹੜਾ, ਉਹਨੂੰ ਅੱਜ ਗਠਨ ਕਰਨ ਜਾ ਰਹੇ ਹਾਂ, ਕਿਉਂਕਿ ਜ਼ਿਲ੍ਹਾ ਕਮੇਟੀ ਅਜੇ ਸਾਡੀ ਚੱਲਦੀ ਆ ਪਹਿਲਾਂ, ਤੇ ਉਸੇ ਜ਼ਿਲ੍ਹਾ ਕਮੇਟੀ ਦੇ ਵਿੱਚ ਅੱਜ ਬੀਬੀਆਂ ਨੂੰ ਨਾਮਜ਼ਦ ਕਰਕੇ ਤੇ ਅਸੀਂ ਉਹਦਾ ਵਿਸਤਾਰ ਕਰਨ ਜਾ ਰਹੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਪਹਿਲਾਂ ਪਿੰਡਾਂ ਦੀਆਂ ਚੋਣਾਂ ਕਰਾਈਆਂ ਬੀਬੀਆਂ ਦੀਆਂ, ਫਿਰ ਅਸੀਂ ਜ਼ੋਨਾਂ ਦੀਆਂ ਚੋਣਾਂ ਕਰਾਈਆਂ ਬੀਬੀਆਂ ਦੀਆਂ, ਤੇ ਹੁਣ ਅੱਜ ਜਿਹੜੀ ਜ਼ਿਲ੍ਹਾ ਪੱਧਰੀ ਸਾਡੀ ਬੀਬੀਆਂ ਦੀ ਜਿਹੜੀ ਚੋਣ ਆ, ਕਿਉਂਕਿ ਅਸੀਂ ਸਮਝਦੇ ਹਾਂ ਵੀ ਸਮਾਜ ਦੇ ਵਿੱਚ 50% ਔਰਤਾਂ ਦਾ ਹਿੱਸਾ ਵਾ ਤੇ ਔਰਤਾਂ ਨਿਰਾ ਚੁੱਲ੍ਹਿਆਂ ਦੇ ਉੱਤੇ ਡੱਕਿਆਂ ਨਹੀਂ ਸਰਨੀਆਂ, ਜਿੱਥੇ ਘਰ ਘਰ ਦੇ ਕਾਰੋਬਾਰ ਕਰਦੀਆਂ ਤੇ ਜਿੱਥੇ ਆਪਣੀਆਂ ਮੰਗਾਂ ਵਾ ਔਰਤਾਂ ਨਾਲ ਸੰਬੰਧਿਤ ਵੀ ਆ, ਜਾਂ ਲੜਾਈ ਜਿਹੜੀ ਚੱਲ ਰਹੀ ਆ ਕੇਂਦਰ ਸਰਕਾਰ ਦੇ ਨਾਲ, ਬੇਸ਼ੱਕ ਉਹ ਸ਼ੰਭੂ ਖਨੌਰੀ ਬਾਰਡਰ ਤੇ ਆ, ਉਹਨਾਂ ਬਾਰਡਰਾਂ ਤੇ ਔਰਤਾਂ ਦੀ ਵੱਡੀ ਸ਼ਮੂਲੀਅਤ ਕਰਨ ਵਾਸਤੇ ਅੱਜ ਇਹਨਾਂ ਦੀ ਜ਼ਿਲ੍ਹਾ ਕਮੇਟੀ ਦਾ ਅਸੀਂ ਗਠਨ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੂਬਾ ਕਮੇਟੀ ਦਾ ਵੀ ਔਰਤਾਂ ਦਾ ਗਠਨ ਕਰਾਂਗੇ।
ਕਿੰਨੇ ਕਿੰਨਾ ਜਥਾ ਭੇਜਿਆ ਜਾਏਗਾ ਆਪਣਾ ਅੱਗੇ?
ਇਹ ਜੀ ਸਾਡੀ ਵਾਰੀ ਗੁਰਦਾਸਪੁਰ ਜ਼ਿਲ੍ਹੇ ਦੀ 20 ਤਰੀਕ ਨੂੰ ਵਾਰੀ ਆ। ਉਸ ਵਾਰੀ ਦੇ ਵਿੱਚ ਜਿੱਥੇ ਮਰਦ ਜਾਣਗੇ ਟਰਾਲੀਆਂ ਦੇ ਉੱਤੇ, ਹਜ਼ਾਰਾਂ ਦੀ ਗਿਣਤੀ ਵਿੱਚ ਔਰਤਾਂ ਜਿਹੜੀਆਂ ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਆਪਣੀਆਂ ਮੰਗਾਂ ਦੇ ਉੱਤੇ ਲੜਾਈ ਦੇਣਗੀਆਂ।
ਜਿਹੜੀ ਇੱਕ ਮੋਦੀ ਸਰਕਾਰ ਵੱਲੋਂ ਦਿੱਲੀ ਵਿੱਚ ਆਪਣੀ ਇੱਕ ਹੋਂਦ ਬਣਾਈ ਗਈ ਹੈ, ਇਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਹਾਂ, ਵੇਖੋ ਜੀ, ਅਸੀਂ ਬਹੁਤਾ ਨਹੀਂ ਇਹਨੂੰ ਵੇਂਹਦੇ, ਅਸੀਂ ਇਹ ਵੇਖਦੇ ਹਾਂ ਵੀ ਚਲੋ ਇਹ ਜਿਹੜਾ ਚੋਣ ਜਿੱਤ ਲੈਣਾ ਜਾਂ ਸਟੇਟਾਂ ਦੇ ਉੱਤੇ ਕਾਬਜ਼ ਹੋ ਜਾਣਾ, ਉਹ ਇੱਕ ਵੱਖਰਾ ਪੱਖ ਹੈ। ਜਿਹੜੀ ਜਨਤਕ ਲੜਾਈ ਆ, ਉਹ ਵੱਖਰੀ ਪੱਖ ਹੈ। ਸਾਡੀ ਜਿਹੜੀ ਜਨਤਕ ਲੜਾਈ ਆ, ਕਿਉਂਕਿ ਸਾਡਾ ਕੋਈ ਪੋਲੀਟੀਕਲ ਢਾਂਚਾ ਨਹੀਂ ਹੈਗਾ, ਸਾਡੀ ਇਹ ਲੜਾਈ ਜਨਤਕ ਪ੍ਰੈਸ਼ਰ ਗਰੁੱਪ ਆ। ਉਹ ਪ੍ਰੈਸ਼ਰ ਗਰੁੱਪ ਨੇ ਪਹਿਲਾਂ ਵੀ ਦਿੱਲੀ ਦੇ ਵਿੱਚ ਬਹਿ ਕੇ, ਉਦੋਂ ਵੀ ਕੇਂਦਰ ਸਰਕਾਰ ਦਿੱਲੀ ਦੇ ਉੱਤੇ ਕਾਬਜ਼ ਸੀ ਤੇ ਉਹ ਖੇਤੀ ਕਾਨੂੰਨ ਰੱਦ ਕਰਾਏ ਆ, ਤੇ ਹੁਣ ਵੀ ਅਸੀਂ, ਕਿਉਂਕਿ ਜੇ ਸਾਡੀਆਂ ਮੰਗਾਂ ਜਾਇਜ਼ ਹੋਣਗੀਆਂ ਤੇ ਸਰਕਾਰ ਨੂੰ ਉਹਦੇ ਲਈ ਧਿਆਨ ਦੇਣਾ ਪਊ, ਤੇ ਹੁਣ ਵੀ ਸ਼ੰਭੂ ਖਨੌਰੀ ਬਾਰਡਰਾਂ ਤੇ ਬੈਠੇ ਆ ਤੇ ਜਿੰਨਾ ਚਿਰ ਐਮਐਸਪੀ ਦੀ ਕਾਨੂੰਨੀ ਗਰੰਟੀ ਸਮੇਤ ਲਖੀਮਪੁਰ ਦੇ ਦੋਸ਼ੀਆਂ ਨੂੰ ਸਜ਼ਾਵਾਂ, ਨਾਲ ਨਰੇਗਾ ਦੀ 700 ਰੁਪਈਆ ਦਿਹਾੜੀ ਦੇ ਨਾਲ 200 ਦੇ ਰੁਜ਼ਗਾਰ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਨਾਲ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਨਹੀਂ ਹੁੰਦਾ, ਹੋਰ ਮੰਗਾਂ ਆਦੀਵਾਸੀ ਵਾਲੀਆਂ, ਓਨਾ ਚਿਰ ਜਿਹੜਾ ਵਾ ਅਸੀਂ ਉੱਥੇ ਲਗਾਤਾਰ ਡਟੇ ਰਹਾਂਗੇ।
ਜਿਹੜੀ ਕਿ ਭੁੱਖ ਹੜਤਾਲ ਤੇ ਬੈਠੇ ਡੱਲੇਵਾਲ ਸਾਹਿਬ, ਹਾਂਜੀ। ਉਹਨਾਂ ਨੂੰ ਟ੍ਰੀਟਮੈਂਟ ਨਹੀਂ ਚੰਗੀ ਤਰ੍ਹਾਂ ਮਿਲ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ, ਨਹੀਂ ਜੀ, ਉਹ ਵੇਖੋ, ਇੱਕ ਹੈਗੀ ਗੱਲ ਵੀ ਸਰਕਾਰ ਵੱਲੋਂ ਨਹੀਂ, ਉਹਨਾਂ ਦਾ ਪ੍ਰਾਈਵੇਟ ਟ੍ਰੀਟਮੈਂਟ ਜਿਹੜਾ ਉਹ ਤੇ ਚੱਲ ਰਿਹਾ। ਉਹਦੇ ਵਿੱਚ ਸਾਡਾ ਪਹਿਲਾਂ ਰੋਸ ਵੀ ਆ ਵੀ ਸਰਕਾਰ ਉਹਨੂੰ ਜੋ ਵੀ ਟ੍ਰੀਟਮੈਂਟ ਦੇਣਾ ਉਹ ਦੇਵੇ, ਜੋ ਉਹਨੂੰ ਗਲੂਕੋਜ਼ ਲਾਉਣਾ ਜਾਂ ਸਮਥਿੰਗ ਕੁਛ ਵੀ ਆ, ਸਹੀ ਤਰੀਕੇ ਨਾਲ ਦੇਵੇ, ਕਿਉਂਕਿ ਉਹ ਮੀਟਿੰਗ ਜਿਹੜੀ 14 ਤਰੀਕ ਨੂੰ ਮੀਟਿੰਗ ਹੈ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ, ਉਹਦੇ ਵਿੱਚ ਜਾਣ ਦੇ ਯੋਗ ਹੋ ਜਾਣ ਤੇ ਆਪਣੀ ਗੱਲਬਾਤ ਜਿਹੜੀ ਹੈ ਠੋਕ ਵਜਾ ਕੇ ਉੱਥੇ ਰੱਖਣ।
ਐਡਾ ਵੱਡਾ ਇਕੱਠ ਕੀਤਾ, ਮੋਦੀ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਵੇਖੋ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਬਹੁਤ ਵੱਡਾ ਜ਼ੁਲਮ ਆ।
ਤੁਸਾਂ ਮਨੀਪੁਰ ਦੇ ਵਿੱਚ ਔਰਤਾਂ ਨੂੰ ਨਗਨ ਕਰਕੇ ਤੁਹਾਡੀ ਉੱਥੇ ਸਰਕਾਰ ਆ, ਘੁਮਾਇਆ ਗਿਆ ਤੇ ਵੱਡਾ ਤਸ਼ੱਦਦ ਉੱਥੇ ਆਪਣੇ ਹੱਕ ਮੰਗਦੇ ਲੋਕਾਂ ਦੇ ਤੇ ਔਰਤਾਂ ਦੇ ਉੱਤੇ ਕੀਤਾ ਗਿਆ। ਇਸੇ ਤਰ੍ਹਾਂ ਪੱਛਮੀ ਬੰਗਾਲ ਦੇ ਵਿੱਚ, ਵੈਸਟ ਬੰਗਾਲ ਦੇ ਵਿੱਚ ਗ੍ਰਹਿ ਮੰਤਰੀ ਤੁਸੀਂ ਜੇ ਕੀ ਆਏ ਅਮਿਤ ਸ਼ਾਹ ਹੋਣੀ, ਪੱਛਮੀ ਬੰਗਾਲ ਦੇ ਵਿੱਚ ਉੱਥੇ ਵੀ ਇੱਕ ਔਰਤ ਦੇ ਨਾਲ ਇਹ ਬਲਾਤਕਾਰ ਕਰਕੇ, ਜਿਹੜੀ ਔਰਤ ਡਾਕਟਰ ਕਿਸਮ ਦੀ ਲੋਕ, ਆਮ ਲੋਕਾਂ ਦਾ ਕੀ ਹਾਲ ਹੋਊਗਾ, ਉੱਥੇ ਬਲਾਤਕਾਰ ਕਰਕੇ ਤੇ ਉਹਦਾ ਕਤਲ ਕੀਤਾ ਗਿਆ, ਨਿਰਭਇਆ ਕਾਂਡ ਆ ਕੇ। ਆਈਆਂ ਨੇ ਜਿਹੜੇ ਦੇਸ਼ ਭਰ ਦੇ ਵਿੱਚ ਵੱਡੇ ਜ਼ੁਲਮ ਹੋ ਰਹੇ ਆ, ਮੁਜ਼ੱਫਰਨਗਰ ਦੇ ਵਿੱਚ, ਯੂਪੀ ਦੇ ਵਿੱਚ ਜੋਗੀ ਦੀ ਆਪਣੀ ਸਰਕਾਰ ਆ, ਉੱਥੇ ਵੀ ਔਰਤਾਂ ਨਾਲ ਬਲਾਤਕਾਰ ਕਰਕੇ ਤੇ ਉਹਨੂੰ ਰੁੱਖ ਦੇ ਉੱਤੇ ਤੇ ਟੰਗਿਆ ਗਿਆ। ਇਹ ਜਿਹੜਾ ਜ਼ੁਲਮ ਆ, ਇਹਦੇ ਖਿਲਾਫ ਔਰਤਾਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਇਹ ਮੈਦਾਨ ਦੇ ਵਿੱਚ ਆ ਕੇ ਤੇ ਜਥੇਬੰਦ ਹੋਣਗੀਆਂ ਤੇ ਜਿੰਨਾ ਵੀ ਔਰਤ ਦੇ ਉੱਤੇ ਤਸ਼ੱਦਦ ਹੁੰਦਾ, ਉਹਦਾ ਮੁਕਾਬਲਾ ਕਰਨਗੀਆਂ। ਤੇ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀ ਆਹ ਜੰਗ ਆ, ਜਿਹੜੀ ਲੜਾਈ ਆ, ਉਸ ਲੜਾਈ ਦੇ ਵਿੱਚ ਬਹੁਤ ਵੱਡੀ ਸ਼ਮੂਲੀਅਤ ਸਾਡੀਆਂ ਭੈਣਾਂ ਕਰਨਗੀਆਂ।
ਇੱਕ ਕੁਐਸਚਨ ਹੋਰ ਹੈ।